ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਹਲਕਾ ਮਜੀਠਾ ਦੇ ਨਿਵਾਸੀ ਮੇਰੇ ਸਤਿਕਾਰਯੋਗ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨੀ ਚਾਹਣਾ, ਕਿਉਂਕਿ ਕਾਫੀ ਦਿਨ ਪ- ਤੋਂ ਆਪਣੇ ਪ੍ਰੋਗਰਾਮ ਜਿਹੜੇ ਯੁੱਧ ਨਸ਼ੇ ਵਿਰੁੱਧ ਚੱਲ ਰਹੇ ਸੀਗੇ, ਜਿਹਦੇ ਵਿੱਚ ਆਪਾਂ ਕਾਫੀ ਬਿਜ਼ੀ ਰਹੇ ਹਾਂ ਔਰ ਗੁਰੂ ਦੀ ਕਿਰਪਾ ਦੇ ਨਾਲ ਸਾਰੇ ਪਿੰਡ ਜਿਹੜੇ ਆ ਆਪਾਂ ਜਾ ਚੁੱਕੇ ਆ, ਉਹ ਪ੍ਰੋਗਰਾਮ ਜਿਹੜੇ ਆਪਣੇ ਸਮਾਪਤ ਹੋ ਚੁੱਕੇ ਆ। ਤੋ ਇਹ ਸ਼ਾਰਟ ਟਾਈਮ ਮਿਲਿਆ ਸੀਗਾ ਕਿ ਆਪਾਂ ਨੂੰ, ਮੈਂ ਚਾਰ ਤਰੀਕ ਨੂੰ ਸਤਿਕਾਰਯੋਗ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਨਾਲ ਅਰੋੜਾ ਜੀ ਨਾਲ ਗੱਲ ਕੀਤੀ ਕਿ ਪ੍ਰਧਾਨ ਜੀ, ਸਾਨੂੰ ਕੋਈ ਟਾਈਮ ਦਿਓ, ਕੁਝ ਭੈਣ ਭਰਾ ਜਿਹੜੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ। ਤੇ ਮੇਰੀ ਚਾਰ ਤਰੀਕ ਨੂੰ ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਸੱਤ ਤਰੀਕ ਦਾ ਸਵੇਰੇ ਸਾਢੇ ਨੌਂ ਵਜੇ ਦਾ ਟਾਈਮ ਦਿੱਤਾ ਕਿ ਮੈਂ ਸੱਤ ਤਰੀਕ ਨੂੰ ਸਾਢੇ ਨੌਂ ਵਜੇ ਤੁਹਾਡੇ ਪਹੁੰਚ ਜਾਵਾਂਗਾ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਕੱਲ੍ਹ ਵੀਰਵਾਰ ਵਾਲੇ ਦਿਨ ਸੱਤ ਤਰੀਕ ਨੂੰ ਸਾਢੇ ਨੌਂ ਵਜੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਉਹਨਾਂ ਦੇ ਨਾਲ ਸਤਿਕਾਰਯੋਗ ਮਿਨਿਸਟਰ ਆਪਣਾ ਸਰਦਾਰ ਹਰਭਜਨ ਸਿੰਘ ਜੀਟੀਓ ਸਾਹਿਬ, ਧਾਰੀਵਾਲ ਸਾਹਿਬ, ਹੋਰ ਸਤਿਕਾਰਤ ਸੀਨੀਅਰ ਲੀਡਰਸ਼ਿਪ ਜਿਹੜੀ ਉੱਥੇ ਕੱਲ੍ਹ ਪਹੁੰਚ ਰਹੀ ਹੈ। ਤੇ ਮੈਂ ਆਪਣੇ ਹਲਕੇ ਦੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹਣਾ, ਕਿਉਂਕਿ ਟਾਈਮ ਬਹੁਤ ਥੋੜਾ ਮਿਲਿਆ ਤੇ ਸਾਰਿਆਂ ਨੂੰ ਸੁਨੇਹਾ ਨਹੀਂ ਲੱਗ ਸਕੇ, ਕੋਈ ਪ੍ਰਬ- ਪ੍ਰਬੰਧ ਵੀ ਉੱਥੇ ਜਿਹੜੇ ਉਹ ਕਰਨੇ ਪਏ ਤੇ ਕੁਝ ਭੈਣ ਭਰਾ ਜਿਹੜੇ ਘਰ ਵੀ ਆ ਰਹੇ ਨੇ ਅਜੇ ਵੀ, ਤੇ ਉਹਨਾਂ ਦਾ ਕਰਕੇ ਆਪਾਂ ਨੂੰ ਟਾਈਮ ਥੋੜਾ ਜਿਹੜਾ ਘੱਟ ਮਿਲਿਆ। ਤੇ ਮੇਰੀ ਇਹ ਬੇਨਤੀ ਪ੍ਰਵਾਨ ਕਰਿਓ ਕਿ ਕੱਲ੍ਹ ਦਿਨ ਵੀਰਵਾਰ ਸਵੇਰੇ ਸਾਢੇ ਨੌਂ ਵਜੇ ਕਸ਼ਮੀਰ ਰਿਜ਼ੋਰਟ ਕੱਥੂ ਨੰਗਲ ਵਿਖੇ ਤੁਸੀਂ ਸਾਰੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਓ, ਤਾਂ ਕਿ ਆਪਾਂ ਪ੍ਰਧਾਨ ਜੀ ਦੇ ਆਂ ਦੇ ਸਾਰੇ ਜਿਹੜੇ ਆ ਵਿਚਾਰ ਉਹਨਾਂ ਨਾਲ ਆਪਾਂ ਸਾਰੇ ਰਲ ਮਿਲ ਕੇ ਸਾਂਝੇ ਕਰ ਸਕੀਏ। ਔਰ ਜਿਹੜੇ ਵੀਰ ਭੈਣ ਭਰਾ ਉੱਥੇ ਕੱਲ੍ਹ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿਣਾ ਔਰ ਪ੍ਰਧਾਨ ਜੀ ਨੇ ਵੀ ਉਹਨਾਂ ਨੂੰ ਜੀ ਆਇਆਂ ਕਹਿਣਾ। ਤੇ ਮੇਰੀ ਇਹੀ ਬੇਨਤੀ ਆ ਕਿ ਵੀਰਵਾਰ ਸੱਤ ਤਰੀਕ ਸਾਢੇ ਨੌਂ ਵਜੇ ਕਸ਼ਮੀਰ ਰਿਜ਼ੋਰਟ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।